ਲੈ ਦੋਸਤੋ, ਮੌੜ ਮੰਡੀ ਤੇ ਨਾ ਤੁਹਾਨੂੰ ਪਹਿਲੇ ਨੰਬਰ ਤੇ ਆਉਣ ਵਾਲੀ ਝੋਟੀ ਦਿਖਾਉਣੇ ਆ। ਟੌਪ ਦਾ ਨਗੀਨਾ ਤੇ ਵਜਨ ਪੱਖੋਂ ਤਾਂ ਜਮਾ ਹਾਥੀ ਆ, ਚੈੱਕ ਕਰ ਲਓ ਤੁਸੀਂ। ਲੇਵੇ ਦੀ ਵੀ ਬਾ ਕਮਾਲ ਆ ਗਈ ਤੇ ਅਡਰ ਚੈੱਕ ਕਰ ਲਓ ਪਿੱਛੋਂ, ਤਾਜੀ ਸੂਈ ਆ ਤੇ ਸਾਰੀ ਗੱਲਬਾਤ ਆਪਾਂ ਤੁਹਾਡੀ ਕਰਾਉਣੀ ਆ। ਕੁੰਡੀ ਆ ਪੂਰੀ ਸਿਰਾ, ਪਿਓਰ ਮੂਰਾ ਦੀ ਮੱਝ ਆ, ਚੈੱਕ ਕਰੋ ਜੀ। ਆ ਪਿੱਛੇ ਬੱਚਾ ਹੈਗਾ, ਕੱਟੀ ਆ ਪਿੱਛੇ, ਆ ਕੱਟੀ ਆ ਜੀ ਪਿੱਛੇ, ਚੈੱਕ ਕਰੋ। ਕਿੰਨੇ ਦਿਨਾਂ ਦੀ ਸੂਈ ਆ ਬਾਈ ਇਹ?
ਗਿਆਰਾਂ ਤਰੀਕ ਦੀ ਸੂਈ ਆ, ਨੌ ਦਿਨ ਹੋ ਗਿਆ।
ਕਿੰਨਾ ਦੁੱਧ ਤਿਆਰ ਆ ਹੁਣ?
ਦੁੱਧ ਕੰਡੇ ਵਾਲਾ ਅਠਾਰਾਂ ਕਿਲੋ, ਲੀਟਰ ਵਾਲਾ ਵੀਹ ਕਿਲੋ ਤਿਆਰ ਆ।
ਠੀਕ ਆ। ਕਿੰਨਵੇਂ ਸੂਏ ਸੂਈ ਆ ਜੀ?
ਸੂਆ ਤੀਜਾ ਸੂਈ ਆ।
ਠੀਕ ਆ। ਕੀ ਮੁੱਲ ਕਰਦੇ ਹੋ ਇਹਦਾ?
ਮੁੱਲ ਤਿੰਨ ਲੱਖ ਵੀਹ ਹਜ਼ਾਰ ਆ।
ਤਿੰਨ ਲੱਖ ਵੀਹ ਹਜ਼ਾਰ।
ਬੱਚਾ ਵੀਹ ਹਜ਼ਾਰ ਦਾ ਆਪਾਂ ਰੱਖ ਲਾਂਗੇ ਜੇ ਕਿਸੇ ਨੇ ਕਟਾਉਣਾ ਹੋਇਆ।
ਮਾਣ ਤਾਣ
ਮਾਨਤਾਨ ਕਰਾਂਗੇ ਘਰੇ ਆਏਗਾ।
ਨੰਬਰ ਬੋਲ ਦਿਓ ਆਪਣਾ।
ਨੰਬਰ ਆਪਣਾ ਹੈਗਾ ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ।
ਕਿੰਨੀਆਂ ਮੱਝਾਂ ਲੈ ਕੇ ਆਏ ਹੋ?
ਮੱਝਾਂ ਸੱਤ ਨੇ।
ਸੱਤ ਨਹੀਂ ਆ। ਲੈ ਦੋਸਤੋ, ਇੱਧਰਲੀਆਂ ਵੀ ਮੱਝਾਂ ਬਾਈ ਲੈ ਕੇ ਆਏ ਨੇ, ਸੱਤ ਮੱਝਾਂ ਨੇ ਪੂਰੀਆਂ ਟੌਪ ਦੀਆਂ ਝੋਟੀਆਂ, ਚੈੱਕ ਕਰੋ ਤੁਸੀਂ। ਤੇ ਸਕਰੀਨ ਤੇ ਬਾਈ ਦਾ ਨੰਬਰ ਚੱਲਦਾ ਗਾ, ਤੁਸੀਂ ਜਿਹੜੀ ਇਹ ਵੱਡੀ ਮੱਝ ਖਰੀਦਣੀ ਆ ਤਾਂ ਇਸ ਨੰਬਰ ਤੇ ਸੰਪਰਕ ਕਰਕੇ ਖਰੀਦ ਸਕਦੇ ਹੋਗੇ। ਸੱਤ ਝੋਟੀਆਂ ਬਾਈ ਇਸ ਮੰਡੀ ਤੇ ਲੈ ਕੇ ਆਏ ਨੇ, ਪੂਰੇ ਟੌਪ ਦੀ ਮੱਝ। ਲੈ ਦੋਸਤੋ, ਇੱਕ ਨਾ ਤੁਹਾਨੂੰ ਮੌੜ ਮੰਡੀ ਤੇ ਟੌਪ ਦੀ ਝੋਟੀ ਦਿਖਾਉਣੇ ਆ। ਸਾਢੇ ਤਿੰਨ ਲੱਖ ਰੁਪਈਆ ਬਾਈ ਮੁੱਲ ਕਰਦੇ ਹੈਗੇ, ਤਾਜੀ ਸੂਈ ਆ, ਚੈੱਕ ਕਰੋ ਜੀ। ਬਾ ਕਮਾਲ ਅਡਰ ਦੀ ਆ, ਚੈੱਕ ਕਰੋ। ਥਣ ਲੇਵੇ ਦੀ ਸਾਫ ਸੁਥਰੀ ਆ ਤੇ ਪਿੱਛੇ ਬੱਚਾ ਕੱਟੀ ਹੈ ਜੀ। ਸਾਢੇ ਤਿੰਨ ਲੱਖ ਰੁਪਈਆ ਮੁੱਲ ਕਰਦੇ ਆ ਬਾਈ। ਲੇਵਾ ਚੈੱਕ ਕਰੋ, ਸੂਲ ਤੱਕ ਲੱਗਦਾ ਤੇ ਗਾਵਾਂ ਨਾਲ ਦਾ ਡਰਾ ਮੱਝ ਦਾ ਜੀ। ਇੱਕ ਦੋਸਤੋ ਆਹ ਝੋਟੀ ਆ ਬਾਈਆਂ ਲਵੇ ਬਹੁਤ ਵੱਡੀ, ਤੇ ਇਹਦਾ ਹੀ ਬਾਈ ਢਾਈ ਲੱਖ ਮੁੱਲ ਕਰਦੇ ਹੈਗੇ। ਇਹ ਵੀ ਤਾਜੀ ਸੂਈ ਹੋਈ। ਇਹਦਾ ਕੀ ਮੁੱਲ ਕਰਦੇ ਹੋ ਬਾਈ? ਇੱਕ ਅੱਸੀ। ਇਹਦਾ ਇੱਕ ਇੱਕ ਅੱਸੀ ਮੁੱਲ ਕਰਦੇ ਆ ਬਾਈ, ਸਤਾਰਾਂ ਲੀਟਰ ਦੁੱਧ ਆ ਜੀ। ਲੈ ਆਹ ਝੋਟੀ ਆ ਦੋਸਤੋ ਜਿਹੜੀ ਇਹ ਵੀਹ ਕੁ ਦਿਨਾਂ ਦੀ ਸੂਈ ਆ ਤੇ ਇਹਦੇ ਪਿੱਛੇ ਬੱਚਾ ਹੈਗਾ ਕੱਟਾ। ਇੱਕ ਲੱਖ ਅੱਸੀ ਹਜ਼ਾਰ ਰੁਪਏ ਦਾ ਬਾਈ ਮੁੱਲ ਕਰਦੇ ਹੈਗੇ। ਆਹ ਕੱਟਾ ਦੋਸਤੋ ਵੀਹ ਪੱਚੀ ਕੁ ਦਿਨਾਂ ਦਾ ਤੇ ਸਤਾਰਾਂ ਲੀਟਰ ਦੁੱਧ ਬਾਈ ਕਹਿੰਦੇ ਹੁਣ ਜਮਾ ਇਹਦੇ ਥੱਲੇ ਠੰਡਾ ਰੈਡੀ ਆ। ਜੋੜਾ ਬਾਈਆਂ ਲਵੇ।
ਚੱਲ।
ਕਰੇ ਕੀ ਹੂੰ ਪੂਰਾ ਉਹਦਾ ਝੋਟੀ ਬਿਮਾਰ ਹੀ ਪਈ ਫਿਰਦਾ।
ਆ ਝੋਟੀ ਆ ਦੋਸਤੋ ਸਾਈਡ ਤੇ, ਦੋ ਲੱਖ ਰੁਪਈਆ ਬਾਈ ਇਹਦਾ ਮੁੱਲ ਕਰਦਾ।
ਹਾਂ, ਫਿਰ ਉਹਦਾ ਜ਼ਿਆਦੇ ਇਹਦਾ ਲੰਨ ਤੇਰੀ ਦੇ।
ਆ ਛੱਡ ਦੇ, ਚੱਲ ਆਇਆ। ਆ ਝੋਟੀ ਕਿੰਨਵੇਂ ਸੂਏ ਸੂਈ ਆ ਬਾਈ?
ਕਿਹੜੀ ਬਾਈ?
ਆ ਆਹ ਵੱਡੀ ਦੂਜੇ।
ਦੂਜੇ
ਇਹਦੇ ਪਿੱਛੇ ਬੱਚਾ ਕੀ ਆ?
ਹੈ ਕੱਟੀ ਕੱਟੀ ਝੋਟੀ ਤੋਰ ਦੇ।
ਬੱਚਾ ਕੀ ਇਹਦੇ ਪਿੱਛੇ? ਕੱਟੀ। ਇਹਦਾ ਕੀ ਮੁੱਲ ਕਰਦੇ ਹੋ?
ਇਹਦਾ ਦੋ ਲੱਖ
ਕਿੰਨੇ ਦੀ ਛੱਡ ਦੋਗੇ ਇਹ?
ਹੈ।
ਇਹ ਕਿੰਨੇ ਦੀ ਛੱਡ ਦੋਗੇ?
ਇੱਕ ਅੱਸੀ ਦੀ।
ਮੋਬਾਈਲ ਨੰਬਰ ਬੋਲ ਦਿਆ ਵਾ।
ਨੜਿਨਵੇਂ ਇੱਕ ਪੰਤਾਲੀ ਇਕਾਨਵੇਂ ਦੋ ਸੌ ਦਸ।
ਲੈ ਦੋਸਤੋ, ਬਾਈ ਨਾ ਸੱਤ ਝੋਟੀਆਂ ਲੈ ਕੇ ਆਇਆ ਸੀਗਾ ਤੇ ਟੌਪ ਕੁਆਲਿਟੀ ਦੀਆਂ ਇਹਦੇ ਬਾਈ ਲਵੇ ਝੋਟੀਆਂ ਹੈਗੀਆਂ ਨੇਗੀਆਂ। ਤੁਸੀਂ ਕੋਈ ਵੀ ਝੋਟੀ ਖਰੀਦਣੀ ਆ ਤਾਂ ਬਾਈ ਨੇ ਜਿਹੜਾ ਨੰਬਰ ਬੋਲਿਆ ਉਸ ਨੰਬਰ ਤੇ ਸੰਪਰਕ ਕਰਕੇ ਖਰੀਦ ਸਕਦੇ ਹੋਗੇ।
ਨਹੀਂ ਆਊ ਇੱਥੇ ਕਿਤੇ।
ਚੈੱਕ ਕਰੋ ਜੀ, ਆਹ ਝੋਟੀ ਪਹਿਲਾਂ ਤੁਹਾਨੂੰ ਦਿਖਾਈ ਆ, ਪਲੂਣ ਸੂਈ ਆ ਕੱਟੀ ਤੇ ਆ ਬਣਾ ਦੀ ਇਦਾਂ। ਚੈੱਕ ਕਰੋ,
ਲੈ ਮੈਨੂੰ ਫੜਾ ਦੇ, ਇਹਦੀ ਬਣਾ ਦੇ। ਆ ਬਣਾਈ
ਕੀ ਮੁੱਲ ਲੱਗਦੇ ਆ?
ਦੋ ਕਰਦੇ ਆ ਬਾਈ ਇਹਦਾ। ਅਸਲ ਟੌਪ ਦੀ ਝੋਟੀ ਦਿਖਾ ਰਹੇ ਆਂਗੇ, ਚੈੱਕ ਕਰੋ ਤੁਸੀਂ, ਬਿਲਕੁਲ ਰਿੰਗ ਵਾਲੇ ਸਿੰਗ ਆ। ਚੈੱਕ ਕਰੋ, ਬਾ ਕਮਾਲ ਆਰਡਰ ਲੇਵੇ ਦੀ ਸਾਫ ਸੁਥਰੀ ਆ, ਥਣ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋਗੇ। ਬਾਈ ਨਾਲ ਵੀ ਆਪਾਂ ਤੁਹਾਡੀ ਗੱਲਬਾਤ ਕਰਾਵਾਂਗੇ। ਕਿੰਨੇ ਦੀ ਕਿੰਨੇ ਦਿਨਾਂ ਦੀ ਸੂਈ ਆ ਬਈ ਇਹ ਝੋਟੀ?
ਸੂਈ ਤਾਂ ਪੰਜ ਦਿਨਾਂ ਦੀ ਅੱਜ ਬਾਈ।
ਪੰਜ ਦਿਨ।
ਹਾਂ, ਪਹਿਲਣ
ਕਿੰਨਵੇਂ ਸੂਏ ਸੂਈ ਆ? ਪਹਿਲਣ। ਮੂੰਹੋਂ ਕਿਵੇਂ ਆ?
ਛਿੱਗੀ ਆ
ਛਿੱਗੀ ਆ। ਪਿੱਛੇ ਬੱਚਾ ਕੀ ਆ?
ਕੱਟੀ।
ਕੱਟੀ। ਕਿੰਨਾ ਦੁੱਧ ਦੀ ਉਮੀਦ ਐ ਐਤਕੀ?
ਦੁੱਧ ਵੀਹ ਕਿਲੋ ਦੇਣਾ ਝੋਟੀ ਨੇ ਬਾਈ।
ਵੀਹ ਕਿਲੋ ਦੇਣਾ ਬਾਈ।
ਸੋਲਾਂ ਕਿਲੋ ਤਿਆਰ ਹੈ ਬੋਲੀ।
ਕੀ ਮੁੱਲ ਕਰਦੇ ਹੋ ਬਾਈ ਇਹਦਾ?
ਮੁੱਲ ਸਵਾ ਦੋ ਲੱਖ,
ਸਵਾ ਦੋ ਲੱਖ। ਕਿੰਨੇ ਛੱਡ ਦੋਗੇ?
ਦੋ ਲੱਖ
ਕਿਹੜਾ ਪਿੰਡ ਆ ਬਾਈ ਆਪਣਾ?
ਪਿੰਡਾ ਕਰਾਂ। ਹਾਂ ਬਾਈ,
ਉਗਰਾਹਾਂ। ਕਿੰਨੀਆਂ ਝੋਟੀਆਂ ਲੈ ਕੇ ਆਓ ਬਾਈ?
ਝੋਟੀਆਂ ਸੱਤ ਲੈ ਤੇ ਬਾਈ।
ਸੱਤ।
ਦੋਸਤੋ, ਆ ਝੋਟੀ ਆ ਬਾਈਆਂ ਲਵੇ, ਇੱਕ ਲੱਖ ਸੱਠ ਹਜ਼ਾਰ ਰੁਪਇਆ ਮੁੱਲ ਕਰਦੇ ਨੇਗੇ। ਦੇਖੋ ਤੁਸੀਂ, ਮੋੜ ਪਸ਼ੂ ਮੰਡੀ ਦਾ ਐਡਰੈਸ ਹੈ। ਆ ਝੋਟੀ ਆ ਬਾਈਆਂ ਲਵੇ, ਇਹਦਾ ਮੁੱਲ ਕਰਦੇ ਆਗੇ ਪਚਾਸੀ ਹਜ਼ਾਰ। ਤੇ ਆ ਗਾਂ ਗਈ ਬਾਈਆਂ ਲਵੇ, ਇਹਦਾ ਮੁੱਲ ਕਰਦੇ ਆ ਪਝੱਤਰ ਹਜ਼ਾਰ ਰੁਪਈਆ। ਹੋਰ ਵੀ ਤੁਹਾਨੂੰ ਟੌਪ ਦੀਆਂ ਮੱਝਾਂ ਦਿਖਾਵਾਂਗੇ ਵੀਡੀਓ ਦੇ ਵਿੱਚ, ਲਾਸਟ ਤੱਕ ਬਣੇ ਰਹੋ ਜੀ। ਇਹ ਤੇ ਹੀ ਅੱਠ ਲੈ ਇਹਦਾ ਇੱਕ ਲੱਖ ਨੱਬੇ ਹਜ਼ਾਰ ਰੁਪਈਆ ਮੁੱਲ ਕਰਦੇ ਆ ਝੋਟੀ ਦਾ ਜੀ। ਪਿਓਰ ਹਰਿਆਣੇ ਦੀ ਆ, ਸ਼ਾਹ ਕਾਲੀ ਮੋਹਰਾ ਨਸਲ ਦੀ ਮੱਝ ਆ ਜੀ।